ਨਮਸਕਾਰ ਦੋਸਤੋ, ਫਾਜ਼ਿਲਕਾ ਦੇ ਪਿੰਡ ਸੇਦੇਕੇ ਤੋਂ ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕੱਲ ਇੱਕ ਵਿਅਕਤੀ ਨੂੰ ਸੱਪ ਨੇ ਕੱਟ ਲਿਆ ਸੀਗਾ। ਦੁਰਭਾਗਿਆਪੂਰਨ ਅੱਜ ਉਸ ਵਿਅਕਤੀ ਦੀ ਮੌਤ ਹੋ ਗਈ ਹੈ। ਜਾਣਕਾਰੀ ਦੇ ਅਨੁਸਾਰ ਪਿੰਡ ਸੇਦੇਕੇ ਦੇ ਵਜ਼ੀਰ ਸਿੰਘ ਨੂੰ ਕੱਲ ਇੱਕ ਜ਼ਹਿਰੀਲੇ ਸੱਪ ਨੇ ਕੱਟ ਲਿਆ ਸੀਗਾ। ਇਸ ਦੇ ਬਾਅਦ ਉਸ ਨੂੰ ਸਿਵਲ ਹਸਪੀਟਲ ਫਾਜ਼ਿਲਕਾ ਦਾਖਲ ਕਰਵਾਇਆ ਗਿਆ ਸੀਗਾ। ਵੈਂਟੀਲੇਟਰ ਦੀ ਸੁਵਿਧਾ ਨਾ ਹੋਣ ਕਾਰਨ ਉਸ ਨੂੰ ਫਾਜ਼ਿਲਕਾ ਦੇ ਇੱਕ ਨਿੱਜੀ ਹਸਪੀਟਲ ਵਿੱਚ ਦਾਖਲ ਕਰਾਇਆ ਗਿਆ ਸੀ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਸੀਗਾ। ਇਸ ਦੌਰਾਨ ਮੌਕੇ ਤੇ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੀ ਹਾਲਚਾਲ ਪੁੱਛਣ ਵਾਸਤੇ ਪਹੁੰਚੇ ਸੀਗੇ। ਫਾਜ਼ਿਲਕਾ ਦੇ ਐਸਐਮਓ ਅਤੇ ਐਡੀਸ਼ਨਲ ਸਿਵਲ ਸਰਜਨ ਰੋਹਿਤ ਗੋਇਲ ਵੀ ਮੌਕੇ ਤੇ ਪਹੁੰਚੇ ਸੀਗੇ ਤੇ ਵਿਅਕਤੀ ਦਾ ਇਲਾਜ ਚੱਲ ਰਿਹਾ ਸੀਗਾ, ਲੇਕਿਨ ਦੇਰ ਰਾਤ ਇਸ ਵਿਅਕਤੀ ਦੀ ਮੌਤ ਹੋ ਗਈ। ਵਿਅਕਤੀ ਦੀ ਪਹਿਚਾਣ ਢਾਣੀ ਸੱਦਾ ਸਿੰਘ ਦੇ ਨਿਵਾਸੀ ਵਜ਼ੀਰ ਸਿੰਘ ਦੇ ਰੂਪ 'ਚ ਹੋਈ ਹੈ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਦੋਸਤੋ, ਦੱਸ ਦਈਏ ਕਿ ਹੜ੍ਹ ਦੇ ਕਾਰਨ ਤਮਾਮ ਪਿੰਡਾਂ ਵਿੱਚ ਇਹ ਖਤਰਾ ਵੀ ਪੈਦਾ ਹੋ ਗਿਆ ਹੈ, ਕਿਉਂਕਿ ਪਾਣੀ ਭਰਨ ਦੇ ਕਾਰਨ ਅਲੱਗ-ਅਲੱਗ ਜਗ੍ਹਾ ਤੋਂ ਜ਼ਹਿਰੀਲੇ ਸੱਪ ਬਾਹਰ ਨਿਕਲ ਆਏ ਨੇ ਤੇ ਉਹ ਉੱਚੀਆਂ ਜਗ੍ਹਾ ਵਿੱਚ ਜਾਨ ਬਚਾਉਣ ਵਾਸਤੇ ਉੱਚੀਆਂ ਜਗ੍ਹਾ ਵਿੱਚ ਜਾਂਦੇ ਨੇ, ਪਿੰਡਾਂ ਵਿੱਚ ਜਾਂਦੇ ਨੇ ਤੇ ਇਸ ਦੌਰਾਨ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਂਦੀ ਹੈ। ਪਿੰਡ ਸੇਦੇਕੇ ਦਾ, ਪਿੰਡ ਢਾਣੀ ਸੱਦਾ ਸਿੰਘ ਦਾ ਰਹਿਣ ਵਾਲਾ ਇਹ ਵਿਅਕਤੀ, ਜਿਸ ਨੂੰ ਕੱਲ ਸੱਪ ਨੇ ਕੱਟ ਲਿਆ ਸੀਗਾ, ਦੁਰਭਾਗਿਆਪੂਰਨ ਵਸ਼ ਉਹਨਾਂ ਦੀ ਮੌਤ ਹੋ ਗਈ ਹੈ।
ਬੇਨਤੀ ਕਰਾਂਗਾ, ਅਪੀਲ ਕਰਾਂਗਾ ਸਾਰੇ ਲੋਕਾਂ ਨੂੰ ਕਿ ਪਾਣੀ ਤੋਂ ਆਪਾਂ ਸਾਰੇ ਦੂਰ ਰਹੀਏ ਔਰ ਧਿਆਨ ਰੱਖੀਏ, ਕਿਉਂਕਿ ਜਦੋਂ ਇਹੋ ਜਿਹਾ ਪਾਣੀ ਹੁਣ ਆਇਆ ਹੋਇਆ ਹੈ, ਤਾਂ ਇਹੋ ਜਿਹੇ ਕੀੜੇ, ਸੱਪ ਵਗੈਰਾ ਉਹ ਵੀ ਆਪਦੀ ਜਾਨ ਬਚਾਉਣ ਵਾਸਤੇ ਪਿੰਡਾਂ ਵੱਲ ਨੂੰ ਭੱਜ ਕੇ ਆਉਂਦੇ ਨੇ। ਤਾਂ ਆਪਾਂ ਸਾਰੇ ਜਿਹੜਾ ਸਤਰਕ ਰਹੀਏ, ਧਿਆਨ ਰੱਖੀਏ। ਔਰ ਮੈਂ ਜਿੰਨੇ ਵੀ ਸਾਡੇ ਸੇਵਾਦਾਰ ਵੀ ਆ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦਾ ਜ਼ਿਆਦਾ ਟਰੈਕਟਰ ਟਰਾਲੀ ਅੱਗੇ ਜਿਹੜੇ ਨਾ ਲੈ ਕੇ ਜਾਣ, ਕਿਉਂਕਿ ਰਸਤਾ ਵੀ ਬਲੌਕ ਹੋ ਜਾਂਦਾ ਹੈ। ਹੁਣ ਕਈ ਵਾਰ ਸਖਤੀ ਕਰਦੀ ਹੈ ਪ੍ਰਸ਼ਾਸਨ, ਤਾਂ ਉਹਦੇ ਵਿੱਚ ਵੇਖੋ ਤੁਸੀਂ ਵੀ ਗੁੱਸੇ ਹੁੰਦੇ ਹੋ, ਇਹਦੇ ਵਿੱਚ ਮਜਬੂਰੀ ਹੈ ਪ੍ਰਸ਼ਾਸਨ ਦੀ। ਅੱਜ ਜਿਵੇਂ ਸਾਰਾ ਰਸਤਾ ਸਾਫ਼ ਕਰਵਾਇਆ ਹੋਇਆ ਸੀਗਾ, ਐਂਬੂਲੈਂਸ ਜਿਹੜੀ ਉੱਥੋਂ ਕ੍ਰੋਸ ਬੜੀ ਆਸਾਨੀ ਨਾਲ ਹੋ ਗਈ, 15 ਮਿੰਟ ਦੇ ਵਿੱਚ ਉੱਥੋਂ ਕਾਵਾਂ ਵਾਲੀ ਪੁਲ ਤੋਂ ਹਸਪੀਟਲ ਤੱਕ ਪਹੁੰਚ ਗਈ। ਇਸੇ ਕਰਕੇ ਅਸੀਂ ਸਾਰਾ ਜਿਹੜਾ ਰਸਤਾ ਸਾਫ਼ ਕਰਵਾਉਂਦੇ ਹਾਂ, ਤਾਂ ਜਿਹੜਾ ਰਸਤਾ ਸਾਫ਼ ਹੋਵੇ, ਕੋਈ ਵੀ ਐਮਰਜੈਂਸੀ ਆਉਂਦੀ ਹੈ ਤਾਂ ਉਹਨੂੰ ਨਾਲ ਦੀ ਨਾਲ ਅਸੀਂ ਹਸਪੀਟਲ ਸ਼ਿਫਟ ਕਰਕੇ ਉਹਦਾ ਇਲਾਜ, ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਉਹਦਾ ਇਲਾਜ ਸ਼ੁਰੂ ਹੋ ਜੇ।